ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀ ਜਿਹੜੇ ਨੇ ਅਰਦਾਸਾਂ ਕਰਦੇ ਗਏ ਲਗਾਤਾਰ Rajvir Jawanda ਲਈ, ਕਿਉਂਕਿ ਇੱਕ ਪਾਸੇ ਉਹਨਾਂ ਦੀ ਮਾਤਾ ਜੀ ਦੀ ਬੇਨਤੀ ਸੀ, ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੇ ਛੋਟੇ-ਛੋਟੇ ਬੱਚਿਆਂ ਦੀ। ਹਰੇਕ ਨੇ, ਚਾਹੇ ਉਹ ਗੁਰਦੁਆਰਾ ਸਾਹਿਬ ਜਾਂਦਾ ਹੋਵੇ, ਚਾਹੇ ਗਿਰਜਾ ਘਰ ਜਾਂਦਾ ਹੋਵੇ ਤੇ ਚਾਹੇ ਮੰਦਿਰ ਦੇ ਵਿੱਚ ਜਾਂਦਾ ਹੋਵੇ, ਹਰ ਵੱਲੋਂ ਜਿਹੜੀ ਹੈ ਅਰਦਾਸ ਕੀਤੀ ਗਈ। ਆਖਿਰਕਾਰ Rajvir Jawanda ਦਾ ਜਿਹੜਾ ਹੈ ਮੌਤ ਦਾ ਕਾਰਨ ਕੀ ਉਹ ਫੋਰਟਿਸ ਹਸਪੀਟਲ ਹੈ, ਪੰਜਾਬ ਸਰਕਾਰ ਹੈ ਜਾਂ ਫਿਰ ਕਹੀਏ ਕਿ ਹਿਮਾਚਲ ਸਰਕਾਰ ਹੈ? ਕਿਉਂਕਿ Rajvir Jawanda ਜਿਹੜੇ ਨੇ, ਜਿਨ੍ਹਾਂ ਦੇ ਚਾਹਵਾਨ ਵੀ ਇੰਨੇ ਜ਼ਿਆਦਾ ਸੀ ਤੇ ਦੂਸਰੇ ਪਾਸੇ ਉਹਨਾਂ ਦਾ ਪਰਿਵਾਰ, ਜਿਨ੍ਹਾਂ ਦੀ ਸਾਰੀ ਦੁਨੀਆ ਹੀ ਇੱਕ ਹਿਸਾਬ ਦੀ ਇੱਕ ਜਗ੍ਹਾ ਤੇ ਥੰਮ ਗਈ ਹੈ, ਜਿਵੇਂ ਉਹਨਾਂ ਲਈ ਇੱਕ ਵਾਰ ਤਾਂ ਸਮਾਂ ਹੀ ਖਲੋ ਗਿਆ ਹੁੰਦਾ ਹੈ। ਇੱਕ ਪਾਸੇ ਜਿਹੜੀ ਹੈ ਪਟੀਸ਼ਨ ਪਾਈ ਗਈ ਹੈ ਜਿਹੜੀ ਪੰਜਾਬ ਹਰਿਆਣਾ ਕੋਰਟ ਦੇ ਅੰਦਰ, ਤੇ ਦੂਸਰੇ ਪਾਸੇ Rajvir Jawanda ਦੀ ਧੀ ਕੀ ਕਹਿ ਰਹੀ ਹੈ, ਜਿਹੜੀ ਇੰਨੇ ਵੱਡੇ ਸਦਮੇ ਚੋਂ ਹਜੇ ਤੱਕ ਬਾਹਰ ਨਹੀਂ ਨਿਕਲ ਪਾ ਰਹੀ। ਤੁਹਾਨੂੰ ਦੱਸਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਪੰਜਾਬੀ ਗਾਇਕ Rajvir Jawanda ਦੇ ਅੰਤਿਮ ਸੰਸਕਾਰ ਤੋਂ ਬਾਅਦ ਉਹਨਾਂ ਦੇ ਇਲਾਜ ਬਾਰੇ ਕਈ ਅਣਸੁਣੀਆਂ ਗੱਲਾਂ ਸਾਹਮਣੇ ਆ ਰਹੀਆਂ ਹਨ। 11 ਦਿਨ ਫੋਰਟਿਸ ਹਸਪਤਾਲ ਮੋਹਾਲੀ ਵਿੱਚ ਰਹੇ ਜਵੰਦਾ ਦਾ ਦਿਮਾਗ ਸ਼ਾਇਦ ਜੇਕਰ ਕੰਮ ਕਰ ਜਾਂਦਾ ਤਾਂ ਉਹ ਬਚ ਸਕਦੇ ਸੀ। ਹਾਲਾਂਕਿ ਹਸਪਤਾਲ ਵਿੱਚ ਲਿਆਂਦੇ ਜਾਣ ਤੋਂ ਲੈ ਕੇ ਉਹਨਾਂ ਦੀ ਮੌਤ ਤੱਕ ਦਿਮਾਗ ਨੇ ਰਿਸਪੌਂਸ ਕਰਨਾ ਬੰਦ ਕਰ ਦਿੱਤਾ ਸੀ। ਹਸਪਤਾਲ ਵਿੱਚ ਡਟੇ ਰਹੇ ਗਾਇਕ ਰੇਸ਼ਮ ਅਨਮੋਲ ਨੇ ਇਹਨਾਂ ਵੇਰਵਿਆਂ ਦੀ ਪੁਸ਼ਟੀ ਕੀਤੀ। Rajvir Jawanda Fortis ਹਸਪਤਾਲ ਬੁੱਧਵਾਰ ਨੂੰ ਸਵੇਰੇ 10:55 ਵਜੇ ਆਖਰੀ ਸਾਹ ਲਿਆ। ਗਾਇਕ ਰੇਸ਼ਮ ਅਨਮੋਲ ਨੇ ਵੀ ਇਹ ਖੁਲਾਸਾ ਕੀਤਾ ਕਿ ਉਹਨਾਂ ਦੀ ਧੀ ਹੇਮਤ ਕੌਰ ਹਰ ਵਾਰ ਹਸਪਤਾਲ ਆਉਂਦੀ ਸੀ, ਆਪਣੇ ਪਿਤਾ ਨੂੰ ਕਹਿੰਦੀ ਸੀ, "ਪਾਪਾ, ਸਾਡੇ ਨਾਲ ਧੋਖਾ ਨਾ ਕਰੋ," ਪਰ ਜਵੰਦਾ ਦੀ ਜਾਨ ਨਹੀਂ ਬਚਾਈ ਜਾ ਸਕੀ। ਦਿਮਾਗ ਵਿੱਚ ਹਲਚਲ ਹੁੰਦੀ ਰਹੀ ਕਿ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੁੰਦਾ। ਰੇਸ਼ਮ ਅਨਮੋਲ ਨੇ ਅੱਗੇ ਦੱਸਿਆ ਕਿ ਜਵੰਦਾ ਦੀਆਂ ਪਸਲੀਆਂ ਨੂੰ ਵੀ ਨੁਕਸਾਨ ਪਹੁੰਚਿਆ ਸੀ। ਡਾਕਟਰ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਤਾਂ ਕਰ ਸਕਦੇ ਸਨ, ਜੇਕਰ ਉਹ ਦਿਮਾਗ ਸਰਗਰਮ ਹੁੰਦਾ ਤਾਂ ਦਿਮਾਗ ਨੇ ਪੂਰੀ ਤਰ੍ਹਾਂ ਕੰਮ ਕਰਨਾ ਬੰਦ ਕਰ ਦਿੱਤਾ। ਰੇਸ਼ਮ ਨੇ ਅੱਗੇ ਕਿਹਾ, ਜਵੰਦਾ ਦੇ ਦਿਮਾਗ ਨੇ ਹੌਲੀ-ਹੌਲੀ ਪੂਰਾ ਤਰ੍ਹਾਂ ਕੰਮ ਕਰਨਾ ਬੰਦ ਕਰ ਦਿੱਤਾ। ਉਹਨਾਂ ਨੇ ਹੇਠਲੇ ਅੰਗਾਂ ਨੇ ਹੌਲੀ-ਹੌਲੀ ਕੰਮ ਕਰਨਾ ਬੰਦ ਕਰ ਦਿੱਤਾ। ਡਾਕਟਰਾਂ ਨੇ ਸਮਝਾਇਆ ਕਿ L1, L2 ਅਤੇ L6 ਤੋਂ ਨਸਾਂ ਦਾ ਕੰਮ ਦਿਮਾਗ ਤੱਕ ਪਹੁੰਚਣਾ ਹੈ। ਦਿਮਾਗ ਫਿਰ ਸੰਕੇਤ ਹੁੰਦਾ ਹੈ ਤੇ ਸਾਨੂੰ ਦਰਦ ਹੈ, ਗਰਮ ਹੈ ਜਾਂ ਠੰਡਾ ਹੈ, ਪਿਸ਼ਾਬ ਕਰਨਾ ਜਾਣਾ ਹੈ। ਇਹ ਇੱਕ ਤਰ੍ਹਾਂ ਦਾ ਸਰੀਰ ਨੂੰ ਰਿਮੋਟ ਕੰਟਰੋਲ ਹੁੰਦਾ ਹੈ।
ਆਪਰੇਸ਼ਨ ਤੋਂ ਬਾਅਦ ਸੰਭਵ ਹੋਵੇਗਾ ਜੇਕਰ ਦਿਮਾਗ ਕੰਮ ਕਰੇਗਾ। ਰੇਸ਼ਮ ਨੇ ਅੱਗੇ ਕਿਹਾ, ਰਾਜਵੀਰ ਦੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ। ਡਾਕਟਰਾਂ ਨੇ ਕਿਹਾ ਕਿ ਹੁਣ ਅਜਿਹੀ ਟੈਕਨੋਲੋਜੀ ਆ ਗਈ ਹੈ ਕਿ ਉਹ ਨਕਲੀ ਰੀੜ੍ਹ ਜਾਂ ਨਸਾਂ ਵੀ ਪਾ ਸਕਦੇ ਹਨ, ਪਰ ਦਿਮਾਗ ਨੂੰ ਕੰਮ ਕਰਨਾ ਚਾਹੀਦਾ ਹੈ। ਹਾਲਾਂਕਿ ਦਿਮਾਗ ਜਵਾਬ ਨਹੀਂ ਦੇ ਰਿਹਾ ਸੀ। ਧੀ ਲਿਖਦੀ ਹੈ, ਗਾਇਕ ਰੇਸ਼ਮ ਅਨਮੋਲ ਨੇ ਦੱਸਿਆ ਕਿ ਰਾਜਵੀਰ ਦੀ ਧੀ ਹੇਮਤ ਕੌਰ ਹਸਪਤਾਲ ਆਈ, ਉੱਥੇ ਲਿਖ ਕੇ ਚਲੀ ਗਈ ਕਿ ਪਾਪਾ, ਤੁਸੀਂ ਧੋਖਾ ਕਰ ਰਹੇ ਹੋ। ਇਸ ਤੋਂ ਬਾਅਦ ਜਦੋਂ ਹਸਪਤਾਲ ਆਉਂਦੀ ਹੈ ਤਾਂ ਉਹ ਕਹਿੰਦੀ ਸੀ, ਪਾਪਾ, ਸਾਡੇ ਨਾਲ ਧੋਖਾ ਨਾ ਕਰਨਾ। ਆਪਣੀ ਧੀ ਦੇ ਸ਼ਬਦ ਸੁਣ ਕੇ ਡਾਕਟਰਾਂ ਤੋਂ ਨਰਸਿੰਗ ਸਟਾਫ ਹੋਰ ਸਾਰੇ ਰੋਣ ਲੱਗ ਜਾਂਦੇ ਹਨ। ਇੱਕ ਛੋਟੀ ਜਿਹੀ ਬੱਚੀ ਨੂੰ ਨਹੀਂ ਸਮਝਾ ਸਕਦੇ ਕਿ ਉਹ ਆਪਣੇ ਪਾਪਾ ਤੋਂ ਕੀ ਮੰਗ ਰਹੀ ਹੈ। ਜੇਕਰ ਕੋਈ ਸਿਆਣਾ ਇਨਸਾਨ ਹੋਵੇ, ਇਨਸਾਨ ਇਨਸਾਨ ਨਾਲ ਲੜਦਾ ਹੋਵੇ ਤਾਂ ਸਮਝਾਇਆ ਜਾ ਸਕਦਾ ਹੈ, ਲੇਕਿਨ ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਇੱਕ ਛੋਟੀ ਜਿਹੀ ਬੱਚੀ ਜਿਹਨੇ ਆਪਣੇ ਪਿਤਾ ਨੂੰ ਗਵਾ ਲਿਆ, ਇਹਨਾਂ ਸਰਕਾਰਾਂ ਨੂੰ ਇਹਨਾਂ ਹਾਦਸਿਆਂ ਨੂੰ ਰੋਕਣਾ ਚਾਹੀਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਹਾਲਾਤ ਵਿਗੜਦੇ ਜਾ ਰਹੇ ਨੇ, ਅਵਾਰਾ ਪਸ਼ੂਆਂ ਨਾਲ ਅਚਾਨਕ ਦੇ ਹੀ ਐਕਸੀਡੈਂਟ ਹੁੰਦੇ ਨੇ ਤੇ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਸਰਕਾਰਾਂ ਦਾ ਵੀ ਦੋਸ਼ ਹੈ। ਲੇਕਿਨ ਉਹ ਛੋਟੀ ਜਿਹੀ ਬੱਚੀ ਨੂੰ ਕੌਣ ਸਮਝਾਵੇ ਕਿ ਇਹ ਸਭ ਰੱਬ ਦਾ ਕੀਤਾ ਹੈ, ਇਹ ਕਿਸੇ ਇਨਸਾਨ ਦੇ ਹੱਥ ਵੱਸ ਨਹੀਂ ਹੈ। ਧੰਨਵਾਦ।